ਹੂੰ ਹੂੰ
ਜਿਹਨੇ ਹੁਣ ਪਰਮੇਸ਼ਰ ਨੇ ਬਣਾਈ ਹੈ ਸ੍ਰਿਸ਼ਟੀ, ਉਹਨੇ ਜੋ ਭੇਜਿਆ ਸਾਨੂੰ ਲਾ ਬਣਾ ਕੇ, ਉਹ ਰਾਹ ਦੇਖਾਂਗੇ।
ਆਹ।
ਜਿੱਥੇ ਤੱਕ ਉਹ ਲਾ ਸਾਨੂੰ ਚਲਾ ਸਕਦਾ ਉੱਥੇ ਤੱਕ ਉਹ, ਜਿੱਥੇ ਉਹ ਨਹੀਂ ਉਹ ਫਿਰ ਆਪਾਂ ਦੇਖਾਂਗੇ ਵੀ ਆਪਾਂ ਹੁਣ ਬੈਟਰਮੈਂਟ ਵਾਸਤੇ ਕੀ ਕਰਨਾ। ਮੋਟਾ ਮੋਟਾ ਤਾਂ ਮੋਟੀ ਗੱਲ ਤਾਂ ਇਹ ਹੈ, ਜੇ ਇਮਾਨਦਾਰ ਆਦਮੀ ਮੂਹਰੇ ਆ ਜਾਣ, ਸਾਰੇ ਮਸਲੇ ਆਪੇ ਹੱਲ ਨੇ, ਕੁਛ ਵੀ ਨਹੀਂ ਸਾਰੇ।
ਹੂੰ।
ਜੇ ਅੰਦਰੋਂ ਮੰਨ ਲਈਏ ਫਿਰ ਤਾਂ ਬਦਲੇ ਜਾਂਦਾ ਸਭ ਕੁਝ ਆਪੇ ਹੀ।
ਬੜੇ ਇਮਾਨਦਾਰ ਬੰਦੇ ਤਾਂ ਖੁਸ਼ ਹੈ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ, ਉਹ ਕਿਉਂ ਉਹ ਬਾਹਰ ਨਹੀਂ ਨਾ ਆਉਂਦੇ?
ਹੈਂ ਕਾਹਤੋਂ?
ਰਾਜਨੀਤੀ 'ਚ ਕਿਉਂ ਆਉਣਗੇ? ਝੂਠੀ ਦੁਨੀਆ 'ਚ ਕਿਉਂ ਆਉਣਗੇ?
ਮੈਂ ਕਹਿੰਦਾ ਕਿਤੋਂ ਆ ਜਾਣ, ਆਪਾਂ ਨੂੰ ਕੀ ਹੈ। ਜਦ ਚਾਰ ਬੌਲਦ ਹੁੰਦੇ ਨੇ ਨਾ
ਹੂੰ।
ਚੱਲਦੇ, ਜੇ ਤਿੰਨ ਹੋਣ ਨਾ ਪਹਿਲਾਂ ਚੱਲੇ ਹੋਏ, ਚੌਥੇ ਨੂੰ ਵਿੱਚੇ ਚੱਲਣਾ ਪੈਂਦਾ, ਉਹਨੂੰ ਵਿਚਾਲੇ ਜੋੜ ਲਈਦਾ।
ਅੱਛਾ।
ਦੋ ਇੱਧਰ ਹੁੰਦੇ ਨੇ, ਇੱਕ ਇੱਧਰ ਹੁੰਦਾ, ਆਪੇ ਸਿੱਧਾ ਚੱਲਦਾ।
ਹਾਂ, ਠੀਕ।
ਟੇਢਾ ਚਲੋ, ਇੱਕ ਉੱਧਰ ਇੱਕ ਉੱਧਰ। ਕਹਿੰਦਾ ਭਾਈ ਇਹਨੂੰ ਨਹੀਂ, ਐ ਰਹਿ। ਜਦ ਅਸੀਂ ਕਹਿੰਦੇ ਨਹੀਂ ਨਾ ਇਹਨੂੰ ਰਹਿ, ਤੂੰ ਇਹਨੂੰ ਆ ਗਿਆ, ਚੁੱਪ ਹੋ ਜਾਂਦੇ, ਉਹਨੂੰ ਕੋਈ ਦੇਖਦਾ ਨਹੀਂ, ਫਿਰ ਗੜਬੜ ਹੁੰਦੀ ਹੈ। ਪਹਿਰਾ ਤਾਂ ਹੈ ਨਾ ਉਹਦੇ ਤੇ। ਬਸ ਜੇ ਪਹਿਰੇਦਾਰ ਤੁਹਾਡਾ ਕਾਇਮ ਹੈ, ਤੁਸੀਂ ਛੋਟੀ ਛੋਟੀਆਂ ਆਪਾਂ ਬਣਾਏ ਸਕਦੇ ਹਾਂ ਦਫ਼ਤਰ ਹਰ ਤਹਿਸੀਲ ਲੈਵਲ ਤੇ,
ਬਣ
ਬਾਈ ਇੱਕ ਡਿਸਟ੍ਰਿਕਟ ਲੈਵਲ ਤੇ ਬਣਾ ਲਓ, ਇੱਕ ਇੱਕ ਤਹਿਸੀਲ ਲੈਵਲ ਤੇ ਬਣਾ ਲਓ। ਤਹਿਸੀਲ ਵਾਲੇ ਥਾਣੇ ਦੇਖੀ ਜਾਊਗਾ। ਅੱਵਲ ਤਾਂ ਜਿੱਥੇ ਥਾਣੇ ਤਕਰੀਬਨ ਤਹਿਸੀਲਾਂ ਬਣੇ ਗਈਆਂ ਉੱਥੇ ਜੇ ਕਿਤੇ ਹੈ ਵੀ ਤਾਂ ਤਹਿਸੀਲ ਵਾਲੇ ਦੇਖ ਲੈਂਦੇ ਨੇ ਕੀ ਹੈ, ਕੋਈ ਜ਼ਿਆਦਾ ਤਾਂ ਖਰਚਾ ਹੈ ਨਹੀਂ ਉੱਥੇ।
ਹਾਂ ਉੱਥੇ।
ਕਿਹੜਾ ਉਹਨਾਂ ਨੇ ਤੁਰਨਾ ਫਿਰਨਾ ਹੀ ਹੈ। ਉਹ ਕੋਈ ਸ਼ਿਕਾਇਤ ਹੋਈ ਭਾਈ ਪੁੱਛ ਲਿਆ ਜਾ ਕੇ ਕੀ ਹੈ। ਜੇ ਉਹਨਾਂ ਕੋਲ ਪਾਵਰ ਏਦਾਂ ਹੋਵੇ, ਉਹਨਾਂ ਦੀ ਗਾਹਾਂ ਕੋਈ ਗੱਲ ਮੰਨੇ, ਆਪਣੇ ਕੋਲ ਤਾਂ ਖਰਚਾ ਕੋਈ ਨਹੀਂ ਪੈਣਾ।
ਹੂੰ।
ਉਹ ਸਹੀ ਸਹੀ ਰਿਪੋਰਟ ਦੇਣ ਵੀ ਆਹ ਗੱਲ ਹੈ। ਕੋਈ ਝਗੜਾ ਥਾਣੇ ਹੁੰਦਾ, ਉਹ ਚਲੇ ਜਾਣ, ਲੈ ਵੀ ਨਿਬੇੜੋ ਬੈਠ ਕੇ, ਉਹ ਨਿਬੇੜ ਲੈਣ। ਥਾਣੇਦਾਰ ਕੀ ਕਹੇ, ਤੂੰ ਪੈਸੇ ਦੋ। ਜਦ ਉਹਦੇ ਪਾਸ ਆ ਜਾਂਦਾ ਫਿਰ ਕਹਿੰਦਾ ਪੈਸੇ ਦੋ ਕੱਲਾ। ਗਲਤੀ ਸਾਡੀ ਹੈ, ਅਸੀਂ ਪਿੰਡੋਂ ਹੀ ਨਾ ਜਾਣ ਦਈਏ ਝਗੜਾ, ਪਿੰਡੇ ਨਿਬੜ ਜਵੇ। ਹੋਣੇ ਹੀ ਨਹੀਂ ਝਗੜੇ, ਹੋਣੇ ਹੀ ਬੰਦ ਹੋ ਜਾਣਗੇ। ਬਹੁਤੇ ਤਾਂ ਝਗੜਾ ਹੋਣ ਤੋਂ ਪਹਿਲਾਂ ਹੀ ਰਾਜੀਨਾਮੇ ਹੋਈ ਜਾਣੇ ਨੇ, ਪਹਿਲਾਂ ਨਹੀਂ ਹੋ ਸਕਦੇ ਰਾਜੀਨਾਮਾ।
ਜਿਹੜਾ ਧੱਕਾ ਕਰਦਾ ਉਹ ਰਾਜੀਨਾਮਾ ਕਰਦਾ ਨਹੀਂ ਨਾ।
ਹੈ
ਜਿਹਨੇ ਧੱਕਾ ਕਰਨਾ ਹੁੰਦਾ ਉਹ ਰਾਜੀਨਾਮਾ ਕਿਉਂ ਕਰੇਗਾ? ਉਹਦਾ ਤਾਂ ਇਹਦੇ ਵਿੱਚ ਖੁਸ਼ੀ ਹੈ ਕਿ ਧੱਕਾ ਹੀ ਕਰਨਾ।
ਧੱਕਾ ਓਨਾ ਚਿਰ ਕਰਦਾ ਜਿੰਨਾ ਚਿਰ ਦੂਏ ਇਕੱਠੇ ਨਹੀਂ।
ਹੂੰ।
ਜਦ ਦੂਇਆਂ ਦੀ ਪਾਵਰ ਦੀ ਨਹੀਂ ਨਾ ਇਕੱਠ, ਫਿਰ ਧੱਕਾ ਭੁੱਲ ਜਾਂਦਾ ਉਹ।
ਧੱਕਾ ਕਰਨ ਦੇ ਕਾਬਲ ਹੋਊ ਤਾਂ ਹੀ ਦਿਮਾਗ 'ਚ ਆਊ। ਜੇ ਦੂਏ ਪਾਸੇ ਪਲੜਾ ਭਾਰੀ ਹੋਊ, ਫਿਰ ਸਰਕਾਰ ਵੀ ਉਧਰ ਨਹੀਂ ਹੋਊ। ਅਸਲ ਧੱਕੇ ਵਾਲਿਆਂ ਨੂੰ ਜਾਂ ਸਰਕਾਰ ਚੋਂ ਸ਼ਹਿ ਮਿਲਦੀ ਹੈ, ਫਿਰ ਗੱਲ ਬਣਦੀ ਹੈ।
ਤਾਂ ਹੁੰਦਾ।
ਧੱਕੇ ਵਾਲਾ ਕੋਈ ਨਹੀਂ ਕਰ ਸਕਦਾ, ਸਰਕਾਰ ਚੋਂ ਸ਼ਹਿ ਮਿਲਦੀ ਹੈ। ਸਰਕਾਰ ਚੋਂ ਸ਼ਹਿ ਜੇ ਮਿਲੂ, ਸਰਕਾਰ ਤਾਂ ਪਬਲਿਕ ਦੀ ਹੈ। ਪਬਲਿਕ ਤੋਂ ਬਾਹਰ ਕੁਝ ਵੀ ਨਹੀਂ ਜਾ ਸਕਦਾ ਕੋਈ। ਪਬਲਿਕ ਆਪਣੇ ਆਪ 'ਚ ਇਮਾਨਦਾਰ ਹੋ ਜਵੇ ਨਾ, ਬਸ ਲੱਖ ਖੁਸ਼ੀਆਂ ਪਾਤਸ਼ਾਹੀਆਂ, ਫਿਰ ਸਤਿਗੁਰ ਦੀ ਨਜ਼ਰ ਹੋ ਜਾਣੀ ਇਹਨਾਂ ਤੇ। ਜਾਂ ਇਹਨਾਂ ਨੇ ਛੱਡਤਾ, ਫਿਰ ਲੱਖ ਖੁਸ਼ੀਆਂ ਪਾਤਸ਼ਾਹੀਆਂ। ਲੈ ਆਹ ਇੰਨਾ ਕੁ ਗੱਲ ਹੈ। ਜੇ ਤਾਂ ਉਹ ਗੱਲ ਸੱਚੀ ਹੈ, ਨਹੀਂ ਉਹ ਸ਼ਬਦ ਸ਼ੁਬਦ ਪੜ੍ਹਨਾ ਛੱਡ ਦੋ ਫਿਰ ਐਵੇਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਕਹਿੰਦੇ ਇਹ ਪੜ੍ਹਾਓ, ਜੇ ਤੁਹਾਨੂੰ ਵਿਸ਼ਵਾਸ ਹੈ ਤਾਂ ਹੀ ਪੜ੍ਹਾਉਂਦੇ। ਆਹ ਮੰਤਰ ਐ ਕਰ ਲਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਹੀ ਨੇ। ਜੇ ਸਤਿਗੁਰ ਨਜ਼ਰ ਕਰਦੀ ਸ਼ਰਤ ਹੈ ਨਾ, ਸਵਾਲ ਨਜ਼ਰ ਕਿਵੇਂ ਕਰੂਗਾ? ਨਜ਼ਰ ਕਰੂਗਾ ਤੇ ਕਹਿਣਾ ਮੰਨੋ। ਜੇ ਕਿਸੇ ਬਜ਼ੁਰਗ ਦਾ ਤੁਸੀਂ ਖੁਸ਼ੀ ਲੈਣੀ ਹੈ, ਉਹਦੇ ਆਖੇ ਚੱਲੋ, ਹੀ ਹੋਊਗਾ। ਜਾਂ ਉਹਦੇ ਆਖੇ ਚੱਲਦੇ ਹੋ, ਜੇ ਕਿਤੇ ਕੋਈ ਨੁਕਸਾਨ ਵੀ ਹੋ ਗਿਆ, ਉਹ ਕਹੂ ਨਹੀਂ ਕੋਈ ਨਹੀਂ ਭਾਈ, ਚਲੋ ਮੇਰੀ ਗਲਤੀ ਨਾ ਹੋਇਆ, ਕਹੂਗਾ ਹੀ ਨਾ।
ਹਾਂ।
ਅਸੀਂ ਤਾਂ ਜ਼ਿੰਮੇਵਾਰ ਨਹੀਂ। ਫਿਰ ਉਹ ਤੇ ਗਲਤੀ ਨਹੀਂ ਹੁੰਦੀ, ਉਸ ਤੇ ਨਾ ਹੋਏ ਨਹੀਂ ਕੁਛ ਬੁਰਾ, ਉਹਦੇ ਗਲਤੀ ਹੋ ਨਹੀਂ ਸਕਦੀ, ਸੰਭਾਵਨਾ ਨਹੀਂ ਗਲਤੀ ਦੀ। ਜੇ ਹੋ ਜਵੇ ਸਾਰਿਆਂ ਦੀ ਰਾਏ ਨਾਲ ਹੋਈ ਹੈ, ਕਿਸੇ ਨੇ ਇਕੱਲੇ ਨੇ ਨਹੀਂ ਕੀਤੀ ਜਾਂ ਸਲਾਹ ਨਾਲ ਆਪਾਂ ਕੰਮ ਕਰਦੇ ਹਾਂ, ਜੇ ਗਲਤ ਹੋ ਜਵੇ ਤਾਂ ਸਾਰੇ ਕਹਿੰਦੇ ਵੀ ਦੇਖੋ ਆਪਾਂ ਸਾਰੇ ਵਿੱਚੇ ਤੇ ਗਲਤੀ ਹੋ ਗਈ, ਹੁਣ ਇਹ ਕਹੋ ਵੀ ਚਲੋ ਇਹ ਹੋਣੀ ਹੋ ਸੀ ਭਾਈ। ਫਿਰ ਝਗੜਾ ਨਹੀਂ ਹੁੰਦਾ, ਮਿਹਣੋ ਮਿਹਣੀ ਨਹੀਂ ਹੁੰਦੇ ਇੱਕ ਦੂਏ ਨੂੰ, ਲਾ ਇਤਰਾਜ਼ ਹੁੰਦਾ। ਗੱਲ ਇਹ ਅਸੀਂ ਸਲਾਹ ਨਹੀਂ ਕਰਦੇ, ਇੱਕ ਦੂਏ ਤੇ ਚੋਰੀ ਰੱਖਦੇ ਹਾਂ। ਇਹੀ ਕੁਟਲ ਨੀਤੀ ਹੈ, ਇਹ ਕੁਟਲ ਨੀਤੀ, ਆਪਣਾ ਭੇਤ ਨਹੀਂ ਦੇਣਾ। ਹੁਣ ਜੇ ਭੇਤ ਨਹੀਂ ਦੇਣਾ, ਭੇਤ ਤਾਂ ਹੈਗਾ ਭਾਈ, ਉਹਨੂੰ ਤਾਂ ਸਾਰਿਆਂ ਦਾ ਹੀ ਹੈ, ਅਸੀਂ ਉਹ ਮੰਨਦੇ ਹਾਂ ਭੇਤ ਨਹੀਂ ਦੇਣਾ, ਪਰ ਇਹ ਪਬਲਿਕ ਹੈ, ਸਭ ਜਾਣਦੀ ਹੈ, ਇਹ ਸਭ ਜਾਣਦੀ ਹੁੰਦੀ ਹੈ। ਆਪਾਂ ਸਿਰਫ ਆਪਣੇ ਮੂੰਹੋਂ ਨਹੀਂ ਗੱਲ ਕਹਿਣੀ, ਆਹੀ ਆ ਵੀ ਅੰਦਰ ਚਾਹੇ ਹੋਵੇ, ਮੂੰਹੋਂ ਕਹਿਣੀ ਨਹੀਂ, ਪਰ ਤਾਂ ਵੀ ਪਬਲਿਕ ਜਾਣਦੀ ਹੁੰਦੀ ਹੈ।
ਨਾ।
ਅਸੀਂ ਧੜਿਆਂ 'ਚ ਪਏ ਹੋਏ ਹਾਂ, ਧੜਿਆਂ 'ਚ ਆਪਣਾ ਲਾਭ ਭਾਲਦੇ ਹਾਂ, ਭਾਲਦੇ ਰਹੇ ਹਾਂ। ਹੁਣ ਅਸੀਂ ਆ ਕੇ ਦੇਖ ਲਿਆ, ਆਹ 75 ਸਾਲਾਂ 'ਚ ਪਬਲਿਕ ਨੂੰ ਕੀ ਮਿਲਿਆ, ਗਰੀਬ ਨੂੰ ਕੀ ਮਿਲਿਆ, ਇੰਨਾ ਕਰਜ਼ਾ ਹੋ ਗਿਆ, ਇੰਨੀ ਆਮਦਨ ਵੀ ਸੀ ਮੁਲਕ ਦੀ, ਇਹ ਸਭ ਕਿਉਂ ਹੋਇਆ, ਕੌਣ ਕੌਣ ਜ਼ਿੰਮੇਵਾਰ ਨੇ, ਕਿਹੜੀਆਂ ਪਾਲਿਸੀਆਂ ਗਲਤ ਨੇ ਇਹਨਾਂ ਦੀਆਂ, ਸਭ ਪਤਾ, ਸੁਧਾਰ ਕਰ ਲਓ। ਚਲੋ ਹੁਣ ਇਹਨੂੰ ਚਰਚਾ ਦਾ ਵਿਸ਼ਾ ਬਣਾਉਣ ਦਾ ਨਹੀਂ, ਇੱਕ ਦੂਜੇ ਨੂੰ ਕੋਸਣ ਦਾ ਵਿਸ਼ਾ ਨਹੀਂ ਹੈਗਾ। ਉਹ ਬਾਅਦ ਚ ਬਣਾਉਂਦੇ ਰਹੋ, ਪਹਿਲਾਂ ਸੁਧਾਰ ਕਰਕੇ ਤੁਰੋ, ਫਿਰ ਬਾਅਦ ਚ ਕਰੀ ਜਾਇਓ ਵੀ ਇਹ ਤੇ ਗਲਤੀ ਹੋਈ ਤੇ ਇਹ ਤੋਂ ਬਚ ਕੇ ਰਹੋ। ਜਿਹੜੀ ਉਹ ਸਲਾਹ ਦੇਵੇ ਉਹਨੂੰ ਪੁੱਛ ਲੈ, ਭਾਈ ਤੇਰੀਆਂ ਸਲਾਹਾਂ ਨਹੀਂ ਮਾਰਿਆ ਕਿ ਆਏ ਆਏ ਜੇ ਐ ਕਰਦੇ ਐ ਕਿਉਂ ਹੁੰਦਾ, ਆਪੇ ਹਟ ਜਾਣਗੇ।